ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਆ ਜਿਨ੍ਹਾਂ ਦੇ ਘਰ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਤੁਹਾਡਾ ਕਰੋੜਾਂ ਅਰਬਾਂ ਦਾ ਜਿਹੜਾ ਕਰਜ਼ਾ ਹੈ ਉਹ ਵੀ ਦੂਰ ਹੋ ਜਾਵੇਗਾ। ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਵੀ ਰੁਪਏ ਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਇਹ ਉਪਾਅ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਪਿੱਪਲ ਦੇ ਪੱਤੇ ਦੇ ਨਾਲ ਕਰਨਾ ਹੈ। ਪਿੱਪਲ ਦੇ ਪੱਤੇ ਤੇ ਤੁਹਾਨੂੰ ਗੰਗਾ ਜਲ ਦੀ ਜ਼ਰੂਰਤ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਨਹੀਂ ਤਾਂ ਗੰਗਾ ਜਲ ਤੇ ਪਿੱਪਲ ਦੇ ਪੱਤੇ ਦੇ ਨਾਲ ਛੋਟਾ ਜਿਹਾ ਉਪਾਅ ਕਰੋਗੇ, ਕਰੋੜਾਂ ਦਾ ਕਰਜ਼ਾ ਵੀ ਤੁਹਾਡਾ ਚੁਟਕੀ ਦੇ ਵਿੱਚ ਹੀ ਦੂਰ ਹੋ ਜਾਵੇਗਾ। ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ, ਜਿਨ੍ਹਾਂ ਲੋਕਾਂ ਦੇ ਉੱਪਰ ਦੂਜੇ ਲੋਕਾਂ ਦਾ ਪੈਸੇ ਦਾ ਉਧਾਰ ਰਹਿੰਦਾ ਹੈ, ਕਹਿਣ ਦਾ ਭਾਵ ਕਿ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਆ ਜਾਂਦੀਆਂ ਨੇ ਕਿ ਅੱਜ ਤੁਸੀਂ ਕਿਸੇ ਵਿਅਕਤੀ ਤੋਂ ਪੈਸਾ ਉਧਾਰ ਲਿਆ ਹੈ ਤੇ ਕੱਲ੍ਹ ਤੁਸੀਂ ਕਿਸੇ ਹੋਰ ਵਿਅਕਤੀ ਤੋਂ ਪੈਸਾ ਉਧਾਰ ਲੈਂਦੇ ਹੋ। ਤੇ ਜਦੋਂ ਵੀ ਕੋਈ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਤੋਂ ਵੀ ਪੈਸਾ ਉਧਾਰ ਲੈਂਦਾ ਹੈ ਨਾ, ਤੇ ਉਸ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ, ਮਜਬੂਰੀ ਦੇ ਵਿੱਚ ਉਹ ਪੈਸਾ ਉਧਾਰ ਲੈਂਦਾ। ਸ਼ੌਕ ਦੇ ਨਾਲ ਤਾਂ ਕੋਈ ਵੀ ਕਰਜ਼ਾ ਨਹੀਂ ਚੁੱਕਦਾ। ਤੁਸੀਂ ਨਾ ਚਾਹੁੰਦੇ ਹੋਏ ਵੀ ਹਰ ਦਿਨ ਤੁਸੀਂ ਨਵੇਂ ਤੋਂ ਨਵੇਂ ਵਿਅਕਤੀ ਤੋਂ ਤੁਸੀਂ ਕਰਜ਼ਾ ਲੈ ਰਹੇ ਹੋ ਤੇ ਕਰਜ਼ੇ ਦੇ ਬੋਝ ਦੇ ਥੱਲੇ ਤੁਸੀਂ ਤਪਦੇ ਜਾ ਰਹੇ ਹੋ, ਤਾਂ ਤੁਸੀਂ ਇਹ ਛੋਟਾ ਜਿਹਾ ਗੰਗਾ ਜਲ ਦਾ ਤੁਸੀਂ ਉਪਾਅ ਕਰ ਲੈਣਾ ਹੈ। ਪਿੱਪਲ ਦਾ ਪੱਤਾ ਤੇ ਗੰਗਾ ਜਲ ਦਾ ਇਹੀ ਉਪਾਅ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਕਰਜ਼ੇ ਵਰਗੀ ਸਮੱਸਿਆ ਦੂਰ ਕਰਕੇ ਰੱਖ ਦੇਵੇਗਾ ਤੇ ਤੁਹਾਨੂੰ ਕਦੇ ਵੀ ਮੁੜ ਕੇ ਵਾਪਸ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਤੋਂ ਉਧਾਰ ਪੈਸਾ ਨਹੀਂ ਲੈਣਾ ਪਵੇਗਾ। ਕਿਉਂਕਿ ਇਹ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਬਹੁਤ ਹੀ ਜ਼ਿਆਦਾ ਖਾਸ ਹੈ ਤੇ ਇਹ ਉਪਾਅ ਸੰਕਟ ਮੋਚਨ ਹਨੂਮਾਨ ਜੀ ਦਾ ਉਪਾਅ ਹੈ। ਤੇ ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰ ਲਈਏ, ਅੱਜ ਕੱਲ੍ਹ ਦਾ ਜੋ ਸਮਾਂ ਚੱਲਦਾ, ਇਹ ਕਲਯੁਗ ਦਾ ਸਮਾਂ ਚੱਲਦਾ ਹੈ ਤੇ ਕਲਯੁਗ ਦੇ ਜੋ ਸਮੇਂ ਦੇ ਵਿੱਚ ਜੋ ਵਿਅਕਤੀ ਦੀ ਸਮੱਸਿਆ ਨੂੰ ਦੂਰ ਕਰਕੇ ਕਰਜ਼ੇ ਦੇ ਵਿੱਚੋਂ ਤੁਰੰਤ ਦੂਰ ਕਰ ਦਿੰਦੇ ਨੇ, ਉਹ ਨੇ ਸੰਕਟ ਮੋਚਨ ਹਨੂਮਾਨ ਜੀ।
ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਕਾਫੀ ਲੰਬੇ ਸਮੇਂ ਤੋਂ ਕਰਜ਼ੇ ਵਰਗੀ ਸਮੱਸਿਆ ਦੇ ਵਿੱਚ ਫਸੇ ਹੋਏ ਹੋ ਤੇ ਤੁਸੀਂ ਇਹ ਸੋਚਦੇ ਹੋ ਕਿ ਬਹੁਤ ਸਾਲ ਹੋ ਗਏ ਨੇ ਕਿ ਇਹ ਸਾਡੀ ਜਿਹੜੀ ਸਮੱਸਿਆ ਇਹ ਦੂਰ ਹੀ ਨਹੀਂ ਹੋ ਰਹੀ, ਦੂਰ ਹੋਣ ਦਾ ਨਾਮ ਹੀ ਨਹੀਂ ਲੈ ਰਹੀ, ਤਾਂ ਤੁਹਾਨੂੰ ਇਹ ਦੱਸ ਦਿੰਦੇ ਆ, ਇਸ ਉਪਾਅ ਨੂੰ ਕਰਕੇ ਆਪਣੀ ਕਰਜ਼ੇ ਵਰਗੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਸਾਲ ਦੋ ਹਜ਼ਾਰ ਪੱਚੀ ਤੋਂ ਜ਼ਿਆਦਾ ਉੱਤਮ ਸਾਲ ਤੁਹਾਨੂੰ ਕੋਈ ਹੋਰ ਨਹੀਂ ਮਿਲਣ ਵਾਲਾ, ਕਿਉਂਕਿ ਜਿਹੜਾ ਦੋ ਹਜ਼ਾਰ ਪੱਚੀ ਦਾ ਸਾਲ ਹੈ ਨਾ, ਇਹ ਮੰਗਲ ਦਾ ਹੀ ਸਾਲ ਹੈ ਤੇ ਜੋ ਮੰਗਲ ਦੇ ਸਾਲ ਦੇ ਵਿੱਚ ਇਹ ਉਪਾਅ ਕਰ ਲੇਗਾ ਉਸ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ ਤੇ ਤੁਹਾਡੇ ਸਿਰ ਤੇ ਕਦੇ ਵੀ ਕਰਜ਼ਾ ਨਹੀਂ ਚੜ੍ਹੇਗਾ। ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਉਧਾਰ ਪੈਸਾ ਨਹੀਂ ਲੈਣਾ ਪਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਉਸੇ ਸਮੇਂ ਤੁਰੰਤ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਕਰਜ਼ੇ ਵਰਗੀ ਸਮੱਸਿਆ ਦੂਰ ਹੋ ਜਾਵੇਗੀ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਵੀ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜਾ ਪਿੱਪਲ ਦਾ ਪੱਤਾ ਹੁੰਦਾ ਹੈ ਨਾ, ਉਹ ਕੋਈ ਸਧਾਰਨ ਨਹੀਂ ਹੁੰਦਾ, ਕੋਈ ਆਮ ਜਿਹੀ ਗੱਲ ਨਹੀਂ ਹੁੰਦੀ ਗੀ, ਕਿਉਂਕਿ ਜਿਹੜਾ ਪਿੱਪਲ ਦਾ ਪੇੜ ਹੁੰਦਾ ਨਾ, ਉਹਦੇ ਵਿੱਚ ਹੁੰਦਾ ਤ੍ਰਿਦੇਵ ਦਾ ਵਾਸ, ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਵਾਸ ਹੁੰਦਾ ਹੈ। ਤੇ ਪਿੱਪਲ ਦੇ ਪੇੜ ਦੇ ਵਿੱਚ ਹੀ ਇਸ ਦੇ ਨਾਲ ਨਾਲ ਧਨ ਦੀ ਦੇਵੀ ਮਾਂ ਲਕਸ਼ਮੀ ਤੇ ਸ਼੍ਰੀ ਹਰਿ ਵਿਸ਼ਨੂੰ ਜੀ ਦਾ ਵਾਸ ਹੁੰਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੱਪਲ ਦੇ ਇਸ ਖਾਸ ਉਪਾਅ ਦੇ ਨਾਲ ਸ਼ਨੀ ਦੇਵ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ ਤੇ ਜਦੋਂ ਸ਼ਨੀ ਦੇਵ ਪ੍ਰਸੰਨ ਹੁੰਦੇ ਨੇ ਤਾਂ ਫੇਰ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਜਿਹੜਾ ਵੀ ਵਿਅਕਤੀ ਪਿੱਪਲ ਦਾ ਉਪਾਅ ਕਰਦਾ ਹੈ ਨਾ, ਉਸ ਵਿਅਕਤੀ ਦਾ ਭਾਗ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸਾਡੀ ਕਿਸਮਤ ਏ, ਉਹ ਰਾਤੋਂ ਰਾਤ ਚਮਕ ਜਾਂਦੀ। ਤੇ ਜਿਹੜੇ ਲੋਕ ਕਹਿੰਦੇ ਆ ਸਾਡੀ ਕਿਸਮਤ ਸਾਥ ਨਹੀਂ ਦਿੰਦੀ, ਉਹਨਾਂ ਦੀ ਕਿਸਮਤ ਉਹਨਾਂ ਦਾ ਸਾਥ ਵੀ ਦੇਣ ਲੱਗ ਜਾਂਦੀ। ਤੇ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ, ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਇਸ ਉਪਾਅ ਬਾਰੇ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ। ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ ਤੇ ਇਸ ਉਪਾਅ ਨੂੰ ਉਹ ਵਿਅਕਤੀ ਤਾਂ ਕਰਨ ਹੀ ਕਰਨ ਜੋ ਕਰਜ਼ੇ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ। ਇਸ ਦੇ ਨਾਲ ਨਾਲ ਉਹ ਵਿਅਕਤੀ ਵੀ ਕਰ ਸਕਦੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਜੇ ਆਉਂਦਾ ਹੈ ਤੇ ਰੁਕਦਾ ਨਹੀਂ, ਕਹਿਣ ਦਾ ਭਾਵ ਬਰਕਤ ਨਹੀਂ ਪੈਂਦੀ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ।
ਇਸ ਉਪਾਅ ਨੂੰ ਤੁਸੀਂ ਮੰਗਲਵਾਰ ਜਾਂ ਫਿਰ ਸ਼ਨੀਵਾਰ ਦੇ ਦਿਨ ਕਰ ਸਕਦੇ ਹੋ। ਇਹਨਾਂ ਦੋਨਾਂ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ, ਜਿਸ ਦਿਨ ਵੀ ਤੁਹਾਨੂੰ ਸਮਾਂ ਮਿਲਦਾ, ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਇੱਕ ਚਾਹੀਦਾ ਪਿੱਪਲ ਦਾ ਪੱਤਾ। ਜਿਹੜਾ ਤੁਹਾਡੇ ਆਸ-ਪਾਸ ਕੋਈ ਵੀ ਪਿੱਪਲ ਦਾ ਦਰਖਤ ਹੋਵੇਗਾ, ਤੁਸੀਂ ਉੱਥੇ ਜਾ ਕੇ ਇੱਕ ਪਿੱਪਲ ਦਾ ਪੱਤਾ ਲਿਆ ਸਕਦੇ ਹੋ। ਜੇਕਰ ਤਾਂ ਨੀਚੇ ਡਿੱਗਿਆ ਹੋਇਆ ਸਾਫ਼ ਸੁਥਰਾ ਪੱਤਾ ਤਾਂ ਤੁਸੀਂ ਉਹੀ ਲੈ ਲਓ। ਜੇਕਰ ਨੀਚੇ ਨਹੀਂ ਡਿੱਗਿਆ ਹੋਇਆ ਤਾਂ ਤੁਸੀਂ ਪਿੱਪਲ ਦੇ ਦਰਖਤ ਨੂੰ ਤੁਸੀਂ ਪ੍ਰਾਰਥਨਾ ਕਰਕੇ ਉਹਨਾਂ ਦਾ ਇੱਕ ਪੱਤਾ ਤੁਸੀਂ ਤੋੜ ਸਕਦੇ। ਇਸ ਤਰੀਕੇ ਦੇ ਨਾਲ ਉਸ ਪੱਤੇ ਨੂੰ ਲੈ ਕੇ ਤੁਸੀਂ ਘਰ ਆ ਜਾਣਾ। ਘਰ ਆ ਕੇ ਤੁਸੀਂ ਸਾਫ਼ ਸੁਥਰੇ ਪਾਣੀ ਦੇ ਨਾਲ ਉਸ ਪੱਤੇ ਨੂੰ ਤੁਸੀਂ ਧੋ ਲੈਣਾ। ਧੋਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਥੋੜਾ ਜਿਹਾ ਤੁਸੀਂ ਗੰਗਾ ਜਲ ਲੈ ਲੈਣਾ। ਉਸ ਗੰਗਾ ਜਲ ਦਾ ਤੁਸੀਂ ਛਿੜਕਾਅ ਥੋੜਾ ਜਿਹਾ ਕਰਕੇ ਉਸ ਪਿੱਪਲ ਦੇ ਪੱਤੇ ਦੇ ਉੱਤੇ ਕਰਨਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਥੋੜਾ ਜਿਹਾ ਕੇਸਰੀਏ ਵਾਲਾ ਸੰਧੂਰ। ਜਿਵੇਂ ਕਿ ਤੁਸੀਂ ਇਸ ਸੰਧੂਰ ਨੂੰ ਥੋੜਾ ਜਿਹਾ ਲੈਣਾ, ਕਿਸੇ ਕਟੋਰੀ ਦੇ ਵਿੱਚ ਲੈ ਸਕਦੇ, ਤੇ ਉਸ ਦੇ ਵਿੱਚ ਵੀ ਤੁਸੀਂ ਥੋੜਾ ਜਿਹਾ ਗੰਗਾ ਜਲ ਮਿਲਾ ਲੈਣਾ। ਗੰਗਾ ਜਲ ਮਿਲਾ ਕੇ ਤੁਸੀਂ ਉਸ ਦਾ ਗਾੜਾ ਜਿਹਾ ਇੱਕ ਪੇਸਟ ਤਿਆਰ ਕਰ ਲੈਣਾ। ਤੇ ਜਿਹੜਾ ਇਹ ਤੁਸੀਂ ਸੰਧੂਰ ਦਾ ਗਾੜਾ ਜਿਹਾ ਪੇਸਟ ਬਣਾਇਆ ਹੈ ਨਾ, ਇਸ ਦੇ ਨਾਲ ਤੁਸੀਂ ਪਿੱਪਲ ਦੇ ਪੱਤੇ ਦੇ ਉੱਪਰ ਲਿਖਣਾ ਤੁਸੀਂ ਭਗਵਾਨ ਰਾਮ ਦਾ ਨਾਮ। ਕਹਿਣ ਦਾ ਭਾਵ ਕਿ ਪੱਤੇ ਦੇ ਉੱਪਰ ਤੁਸੀਂ ਲਿਖਣਾ ਜੈ ਸ਼੍ਰੀ ਰਾਮ। ਇਸ ਤਰੀਕੇ ਦੇ ਨਾਲ ਤੁਸੀਂ ਜੈ ਸ਼੍ਰੀ ਰਾਮ ਲਿਖ ਕੇ ਉਸ ਪੱਤੇ ਨੂੰ ਤੁਸੀਂ ਥੋੜੇ ਜਿਹੇ ਸਮੇਂ ਦੇ ਲਈ ਸੁੱਕਣ ਦੇ ਲਈ ਛੱਡ ਦੇਣਾ, ਕਿਉਂਕਿ ਉਹ ਜੋ ਤੁਸੀਂ ਲਿਖਿਆ ਉਹ ਇੱਕਦਮ ਗਿੱਲਾ ਹੋਵੇਗਾ ਤੇ ਖਰਾਬ ਵੀ ਹੋ ਸਕਦਾ। ਇਸ ਕਰਕੇ ਤੁਸੀਂ ਉਸ ਨੂੰ ਥੋੜਾ ਜਿਹਾ ਸੁਕਾ ਲੈਣਾ। ਇਸ ਤਰੀਕੇ ਦੇ ਨਾਲ ਜਦੋਂ ਪੱਤਾ ਸੁੱਕ ਜਾਵੇਗਾ ਤੇ ਪੱਤੇ ਦੇ ਨਾਲ ਤੁਸੀਂ ਲੈਣਾ ਹੈ ਥੋੜਾ ਜਿਹਾ ਗੁੜ। ਜੇਕਰ ਤੁਹਾਡੇ ਕੋਲ ਗੁੜ ਹੈਗਾ ਤੁਸੀਂ ਗੁੜ ਲੈ ਸਕਦੇ ਹੋ, ਜੇਕਰ ਗੁੜ ਨਹੀਂ ਹੈਗਾ ਤਾਂ ਤੁਸੀਂ ਲੱਡੂ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਜਲੇਬੀ ਜਾਂ ਬੂੰਦੀ ਦਾ ਭੋਗ ਵੀ ਲੈ ਸਕਦੇ ਹੋ। ਇਹ ਲੈ ਕੇ ਤੁਸੀਂ ਜਾਣਾ ਸੰਕਟ ਮੋਚਨ ਹਨੂਮਾਨ ਜੀ ਦੇ ਮੰਦਰ ਦੇ ਵਿੱਚ। ਉੱਥੇ ਜਾ ਕੇ ਤੁਸੀਂ ਇਹ ਜਿਹੜਾ ਪੱਤਾ ਹੈ ਨਾ, ਤੁਸੀਂ ਸੰਕਟ ਮੋਚਨ ਹਨੂਮਾਨ ਜੀ ਨੂੰ ਅਰਪਿਤ ਕਰਨਾ ਹੈ। ਕਹਿਣ ਦਾ ਭਾਵ ਕਿ ਸੰਕਟ ਮੋਚਨ ਹਨੂਮਾਨ ਜੀ ਨੂੰ ਤੁਸੀਂ ਇਹ ਪੱਤਾ ਚੜਾਉਣਾ ਹੈ। ਤੇ ਇਸ ਤਰੀਕੇ ਦੇ ਨਾਲ ਉਸ ਪੱਤੇ ਨੂੰ ਚੜਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਤੁਸੀਂ ਭੋਗ ਲੈ ਕੇ ਗਏ ਹੋ, ਬੂੰਦੀ ਦਾ, ਲੱਡੂ ਦਾ ਜਾਂ ਜਲੇਬੀ ਦਾ ਜਾਂ ਫਿਰ ਬਰਫੀ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਲੈ ਕੇ ਗਏ ਹੋ ਨਾ, ਉਹ ਭੋਗ ਤੁਸੀਂ ਲਗਵਾਉਣਾ ਹੈ। ਜੇਕਰ ਤੁਸੀਂ ਭੋਗ ਲਾਲ ਕਲਰ ਦਾ, ਤੁਸੀਂ ਕਹਿਣ ਦਾ ਭਾਵ ਕਿ ਰੈੱਡ ਕਲਰ ਦੀ ਮਠਿਆਈ ਦਾ ਲਗਾਉਣੀ ਹੋ, ਤਾਂ ਉਹ ਤੁਹਾਡੇ ਲਈ ਇਸ ਤੋਂ ਵੀ ਜ਼ਿਆਦਾ ਉੱਤਮ ਹੋਵੇਗਾ। ਜਦੋਂ ਵੀ ਤੁਸੀਂ ਇਸ ਪੱਤੇ ਨੂੰ ਤੁਸੀਂ ਸੰਕਟ ਮੋਚਨ ਹਨੂਮਾਨ ਜੀ ਦੇ ਮੰਦਰ ਜਾ ਕੇ ਅਰਪਿਤ ਕਰੋਗੇ ਤਾਂ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜੈ ਸ਼੍ਰੀ ਰਾਮ, ਜੈ ਸੀਤਾ ਰਾਮ, ਜੈ ਸ਼੍ਰੀ ਰਾਮ, ਜੈ ਸੀਤਾ ਰਾਮ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਸੌ ਅੱਠ ਵਾਰ ਬੋਲਣਾ ਹੈ। ਤੇ ਇਸ ਦੇ ਨਾਲ ਨਾਲ ਓਮ ਹਮ ਹਨੂਮਤੇ ਨਮः ਇਸ ਮੰਤਰ ਨੂੰ ਤੁਸੀਂ ਜ਼ਰੂਰ ਬੋਲਣਾ ਹੈ ਤੇ ਬੋਲਣਾ ਤੁਸੀਂ ਗਿਆਰਾਂ ਵਾਰ। ਇਸ ਮੰਤਰ ਨੂੰ ਤੁਸੀਂ ਚੰਗੀ ਤਰ੍ਹਾਂ ਨੋਟ ਕਰਕੇ ਵੀ ਰੱਖ ਸਕਦੇ ਹੋ। ਜੇਕਰ ਤੁਹਾਨੂੰ ਇਹ ਮੰਤਰ ਧਿਆਨ ਦੇ ਵਿੱਚ ਨਹੀਂ ਰਹਿੰਦਾ ਜਾਂ ਫਿਰ ਸਮਝ ਨਹੀਂ ਲੱਗਦੀ, ਤਾਂ ਤੁਸੀਂ ਜਿਹੜਾ ਜੈ ਸ਼੍ਰੀ ਰਾਮ ਜੈ ਸੀਤਾ ਰਾਮ ਇੱਕ ਸੌ ਅੱਠ ਵਾਰ ਬੋਲਣਾ, ਉਹ ਤਾਂ ਬੋਲਣਾ ਹੀ ਬੋਲਣਾ, ਤੇ ਉਸ ਤੋਂ ਅਲੱਗ ਜੈ ਸ਼੍ਰੀ ਰਾਮ ਜੈ ਸੀਤਾ ਰਾਮ ਤੁਸੀਂ ਗਿਆਰਾਂ ਵਾਰ ਇਸ ਮੰਤਰ ਦੀ ਜਗ੍ਹਾ ਤੇ ਬੋਲ ਸਕਦੇ ਹੋ। ਕਿਉਂਕਿ ਤੁਸੀਂ ਜਿੰਨੀ ਵਾਰ ਭਗਵਾਨ ਰਾਮ ਦਾ ਨਾਮ ਲਓਗੇ, ਓਨੀ ਜ਼ਿਆਦਾ ਹੀ ਸੰਕਟ ਹਨੂਮਾਨ ਜੀ, ਸੰਕਟ ਮੋਚਨ ਹਨੂਮਾਨ ਜੀ ਤੁਹਾਡੇ ਤੋਂ ਪ੍ਰਸੰਨ ਹੋਣਗੇ, ਕਿਉਂਕਿ ਭਗਵਾਨ ਰਾਮ ਦਾ ਨਾਮ ਸੰਕਟ ਮੋਚਨ ਹਨੂਮਾਨ ਜੀ ਨੂੰ ਸਭ ਤੋਂ ਜ਼ਿਆਦਾ ਪਿਆਰਾ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਜਾਂ ਮੰਗਲਵਾਰ ਕਿਸੇ ਵੀ ਦਿਨ ਕਰ ਸਕਦੇ ਹੋ, ਤੇ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਸੰਕਟ ਮੋਚਨ ਹਨੂਮਾਨ ਜੀ ਦਾ ਮੰਦਰ ਨਾ ਹੋਵੇ, ਤਾਂ ਤੁਸੀਂ ਕੀ ਕਰਨਾ, ਪਿੱਪਲ ਦਾ ਜਿਹੜਾ ਦਰਖਤ ਹੈ ਉਸ ਦੇ ਨੀਚੇ ਵੀ ਤੁਸੀਂ ਇਸ ਪਿੱਪਲ ਦੇ ਪੱਤੇ ਨੂੰ ਰੱਖ ਕੇ ਆ ਸਕਦੇ ਹੋ। ਇਹ ਉਹਨਾਂ ਲਈ ਆਪਸ਼ਨ ਹੈ ਜਿਨ੍ਹਾਂ ਦੇ ਆਸ-ਪਾਸ ਸੰਕਟ ਮੋਚਨ ਹਨੂਮਾਨ ਜੀ ਦਾ ਮੰਦਰ ਨਹੀਂ ਹੈਗਾ। ਇਸ ਉਪਾਅ ਨੂੰ ਤੁਸੀਂ ਚਾਰ ਤੋਂ ਪੰਜ ਵਾਰ ਕਰਨਾ। ਜੇਕਰ ਮੰਗਲਵਾਰ ਕਰ ਰਹੇ ਹੋ ਤਾਂ ਚਾਰ ਤੋਂ ਪੰਜ ਮੰਗਲਵਾਰ ਕਰਨਾ, ਜੇਕਰ ਸ਼ਨੀਵਾਰ ਕਰ ਰਹੇ ਹੋ ਤਾਂ ਚਾਰ ਤੋਂ ਪੰਜ ਸ਼ਨੀਵਾਰ ਲਗਾਤਾਰ ਕਰਕੇ ਜ਼ਰੂਰ ਦੇਖੋ। ਦੇਖੋਗੇ ਤੁਸੀਂ ਕਿਵੇਂ ਤੁਹਾਡੇ ਨਾਲ ਚਮਤਕਾਰ ਹੁੰਦਾ ਹੈ ਤੇ ਕਰੋੜਾਂ ਦਾ ਕਰਜ਼ ਵੀ ਤੁਹਾਡੇ ਸਿਰ ਤੋਂ ਦੂਰ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖਿਓ, ਤੁਸੀਂ ਦੇਖੋਗੇ ਤੁਹਾਡਾ ਕਰੋੜਾਂ ਦਾ ਕਰਜ਼ਾ ਵੀ ਤੁਰੰਤ ਹੀ ਉਤਰ ਜਾਵੇਗਾ ਇਸ ਉਪਾਅ ਨੂੰ ਕਰਨ ਦੇ ਨਾਲ। ਜਦੋਂ ਵੀ ਕੋਈ ਵੀ ਉਪਾਅ ਕਰਦੇ ਹੋ ਤਾਂ ਪੂਰੇ ਵਿਸ਼ਵਾਸ ਦੇ ਨਾਲ ਕਰਿਆ ਕਰੋ, ਤਾਂ ਜੋ ਤੁਹਾਨੂੰ ਇਹ ਉਪਾਅ ਦਾ ਫਲ ਵੀ ਮਿਲੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।